ਮੈਮ, ਤੁਸੀਂ ਕਿੱਥੇ ਚੱਲੇ ਅੱਜ?
ਮੈਂ ਅੱਜ ਚੱਲੀ ਮੰਨੂ ਨੂੰ ਮਿਲਣ।
ਅੱਛਾ ਅੱਛਾ।
ਮੈਂ ਕਿਹਾ ਮਿਲ ਆਈਏ ਮਾੜਾ ਮੋਟਾ।
ਠੀਕ ਆ, ਹਾਂਜੀ। ਮਾੜਾ ਮੋਟਾ ਕਿਉਂ, ਆਪਾਂ ਹੁਣ ਚੱਲੇ, ਚੰਗੀ ਤਰ੍ਹਾਂ ਮਿਲ ਕੇ ਆਵਾਂਗੇ।
ਸਹੀ ਗੱਲ ਆ।
ਹਾਂਜੀ।
ਕੰਮ ਕੁਮ ਕਰ ਲਿਆ ਸੀ, ਵਿਹਲੇ ਹੋ ਗਏ ਸੀ ਤੇ ਮੈਂ ਕਿਹਾ ਸ਼ਾਮ ਜੀ ਦਾ ਟਾਈਮ ਰੋਜ਼ ਰੋਜ਼ ਕਹਿੰਦੀ ਰਹਿੰਦੀ ਆ, ਨਾਲੇ ਉਹਦੀ ਮੰਮੀ ਨੂੰ ਵਧਾਈ ਦੇ ਆਵਾਂਗੇ ਤੇ ਨਾਲੇ ਮਿਲ ਆਈਏ, ਨਾਲੇ ਕੋਈ ਵੇਖ ਲਾਂਗੇ, ਕੋਈ ਕੰਮ ਕੁਮ ਕਰਾ ਕਰ ਲਾਂਗੇ।
ਹਾਂਜੀ। ਹਾਂਜੀ। ਹਾਂਜੀ, ਸਹੀ ਗੱਲ ਏ। ਸਹੀ ਗੱਲ ਆ। ਸਹੀ ਗੱਲ ਏ, ਕੋਈ ਕੰਮ ਕੁਮ ਕਰਾਵਾਂਗੇ ਵਿਚਾਰੀ ਨਾਲ।
ਸਹੀ ਗੱਲ ਆ,
ਅਸੀਂ ਆਖਿਆ ਉਹਨਾਂ ਦਾ ਟਾਈਮ ਨਹੀਂ ਲੱਗਦਾ, ਅਸੀਂ ਆ ਜਾਈਏ, ਅਸੀਂ ਗੇੜਾ ਕੱਢ ਆਈਏ।
ਸਹੀ ਗੱਲ ਆ, ਮੇਰਾ ਵੀ ਸਹੀ ਗੱਲ ਆ।
ਹਾਂਜੀ।
ਉਹ ਤਾਂ ਵਿਚਾਰੀ ਆ ਗਈ ਸੀ ਉਦਣ ਰਾਤ ਨੂੰ ਹੀ, ਟਾਈਮ ਕੱਢ ਕੇ ਬੈਠੀ ਰਹੀ ਮੇਰੇ ਕੋਲ, ਗੱਲਾਂ ਬਾਤਾਂ ਮਾਰਦੇ ਰਹੇ।
ਹਾਂਜੀ। ਹਾਂਜੀ।
ਮੈਂ ਕਿਹਾ ਅੱਜ ਆਪਾਂ ਕੱਢ ਆਉਣੇ ਗੇੜਾ।
ਠੀਕ ਆ, ਸਹੀ ਗੱਲ ਆ।
ਚਲੋ ਬਈ, ਆਪਣਾ ਜਹਾਜ਼ ਆ ਗਿਆ।
ਆਪਣੀ ਗੱਡੀ ਆ ਗਈ। ਹਾਂਜੀ, ਬਹੁਤ ਸੋਹਣੀ ਆ। ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀਰੇ ਦੇ ਠਾਕੇ ਦੀਆਂ।
ਹਾਂ, ਇਹ ਤੈਨੂੰ ਤੈਨੂੰ
ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਵਧੀਆ, ਠੀਕ, ਤੁਸੀਂ ਸੁਣਾਓ?
ਤੇ ਇੱਥੇ ਮੈਂ ਆਪਣੀ ਦੀਦੀ ਨਾਲ ਬੈਠ ਕੇ ਕਰ ਰਹੀ ਸੀ ਗੱਲਾਂ ਬਾਤਾਂ, ਬਹੁਤ ਸਾਰਾ ਕੀਤਾ ਦੁੱਖ ਸੁੱਖ, ਤੇ ਨਾਲ ਦੇਖੋ ਇੱਧਰ ਖਾਣ ਪੀਣ ਦਾ ਵੀ ਸਾਡਾ ਚੱਲ ਰਿਹਾ ਸੀ। ਚਾਹ ਪਾਣੀ ਪੀਤਾ, ਨਾਲ ਅਸੀਂ ਮਿੱਠਾ ਨਮਕੀਨ ਸਾਰਾ ਕੁਛ ਖਾਧਾ। ਤੇ ਇੱਥੇ ਮੰਨੂ ਬੈਠੀ ਆਪਣੇ ਫੋਨ ਦੇ ਵਿੱਚੋਂ ਹੈਪੀ ਦੀਆਂ ਅੰਗੇਜਮੈਂਟ ਦੀਆਂ ਫੋਟੋਜ਼ ਕੱਢ ਰਹੀ ਸੀ ਤੇ ਸਾਨੂੰ ਦਿਖਾਉਣ ਲਈ, ਤੇ ਨਾਲ ਨਾਲ ਅਸੀਂ ਗੱਲਾਂ ਬਾਤਾਂ ਕਰ ਰਹੇ ਸੀ, ਫਨ ਸ਼ਨ ਕਰ ਰਹੇ ਸੀ। ਇੱਥੇ ਬਹੁਤ ਸਾਰੇ ਮਤਲਬ ਮੂਮੈਂਟ ਦੀਦੀ ਨੇ ਮੇਰੇ ਨਾਲ ਸ਼ੇਅਰ ਕੀਤੇ, ਜਿਵੇਂ ਉਹ ਗਏ ਉੱਥੇ ਸ਼ਗਨ ਪਾਇਆ ਨੂੰਹ ਪੁੱਤ ਨੂੰ ਤੇ ਸਾਰਾ ਕਿਵੇਂ ਗਏ, ਕੀ ਲੈ ਕੇ ਗਏ। ਮੈਂ ਉਹਨਾਂ ਤੋਂ ਐਕਸਪੀਰੀਅੰਸ ਲੈ ਰਹੀ ਸੀ ਕਿਉਂਕਿ ਮੈਨੂੰ ਵੀ ਪਤਾ ਹੈ ਕਿ ਅੱਗੇ ਆਉਣ ਵਾਲੇ ਸਮੇਂ ਵਿੱਚ ਮੈਨੂੰ ਇਹ ਚੀਜ਼ਾਂ ਕੰਮ ਆਉਣਗੀਆਂ। ਤੇ ਬਹੁਤ ਸਾਰੀ ਗੱਪਸ਼ਪ ਕੀਤੀ, ਦੀਦੀ ਬਹੁਤ ਖੁਸ਼ ਸੀਗੇ ਤੇ ਮੈਨੂੰ ਵੀ ਬੜਾ ਮਜ਼ਾ ਆਇਆ ਉਹਨਾਂ ਨਾਲ ਗੱਲਾਂ ਕਰਕੇ। ਮੈਂ ਵੀ ਬਹੁਤ ਦੇਖੋ ਇੰਜੋਏ ਕਰ ਰਹੀ ਸੀ ਤੇ ਬਹੁਤ ਵਧੀਆ ਲੱਗਾ ਉੱਥੇ ਜਾ ਕੇ। ਜੀਅ ਨਹੀਂ ਸੀ ਕਰਦਾ ਆਉਣ ਨੂੰ, ਪਰ ਘਰੋਂ ਫੋਨ ਆਈ ਜਾਂਦੇ ਸੀ ਵਾਰ-ਵਾਰ। ਜਗਸੀਤ ਦੇ ਪਾਪਾ ਕਹਿ ਰਹੇ ਸੀ ਮੈਂ ਕਿਤੇ ਜਾਣਾ ਤੇ ਤੁਸੀਂ ਘਰੇ ਆ ਜਾਓ, ਤੇ ਨਾ ਹੀ ਉਹਨਾਂ ਦਾ ਭੇਜਣ ਨੂੰ ਦਿਲ ਕਰ ਰਿਹਾ ਸੀ। ਅਸੀਂ ਬੜੇ ਚਿਰ ਬਾਅਦ ਇਕੱਠੇ ਹੋਏ ਸੀ ਤੇ ਉਹ ਵੀ ਇੱਕ ਵਧੀਆ ਪਲ 'ਤੇ ਇਕੱਠੇ ਹੋਏ ਸੀਗੇ। ਸਾਨੂੰ ਬਹਾਨਾ ਮਿਲਿਆ ਕਿ ਉਹਨਾਂ ਨੇ ਬੇਟੇ ਦੀ ਅੰਗੇਜਮੈਂਟ ਹੋਈ ਸੀ ਤੇ ਉਹ ਸਾਨੂੰ ਡੱਬੇ ਦੇ ਕੇ ਗਿਆ ਸੀ, ਤੇ ਅਸੀਂ ਕਿਹਾ ਅਸੀਂ ਘਰ ਜਾ ਕੇ ਉਹਨਾਂ ਨੂੰ ਵਧਾਈ ਦੇ ਕੇ ਆਉਂਦੇ ਹਾਂ, ਨਾਲੇ ਗੱਪਸ਼ਪ ਕਰਕੇ ਆਉਂਦੇ ਹਾਂ। ਤੇ ਕਾਫੀ ਦੇਰ ਤੋਂ ਮੰਨੂ ਵੀ ਕਹਿ ਰਹੀ ਸੀ ਆਂਟੀ ਤੁਸੀਂ ਆਓ, ਆਪਾਂ ਬੈਠ ਕੇ ਮਿਲੀਏ, ਗੱਲਾਂ ਬਾਤਾਂ ਕਰੀਏ। ਮੰਨੂ ਥੋੜ੍ਹੀ ਜਿਹੀ ਬਿਜ਼ੀ ਹੁੰਦੀ ਕਿਉਂਕਿ ਨਾਲ ਨਾਲ ਉਹਦਾ ਸਲੂਨ ਵੀ ਹੈ ਤੇ ਨਾਲ ਨਾਲ ਉਹਦਾ ਕੱਪੜਿਆਂ ਦਾ ਕੰਮ ਵੀ ਆ, ਇਸ ਕਰਕੇ ਉਹ ਉਹਦੇ ਕੋਲ ਟਾਈਮ, ਚਲੋ ਘਰ ਦਾ ਕੰਮ ਵੀ ਨਾਲ ਮੰਮਾ ਨਾਲ ਵੀ ਹੈਲਪ ਕਰਾਉਣੀ ਹੁੰਦੀ ਆ, ਤੇ ਫਿਰ ਉੱਤੋਂ ਅੰਗੇਜਮੈਂਟ ਕਰਕੇ ਬਹੁਤ ਜ਼ਿਆਦਾ ਬਿਜ਼ੀ ਹੋ ਗਏ ਸੀਗੇ, ਸ਼ਾਪਿੰਗ ਵਗੈਰਾ, ਤੇ ਇਸ ਕਰਕੇ ਮੈਂ ਸੋਚਿਆ ਚਲੋ ਨਾਲੇ ਮਿਲਦੇ ਹਾਂ, ਨਾਲੇ ਵਧਾਈਆਂ ਦੇ ਕੇ ਆਉਣੇ, ਕਿਉਂਕਿ ਦੀਦੀ ਦਾ ਸੁਭਾਅ ਹੈ, ਇਹ ਸਾਰਿਆਂ ਦੇ ਪ੍ਰੋਗਰਾਮਾਂ ਤੇ ਬਹੁਤ ਚਾਅ ਕਰਦੇ ਆ। ਤੇ ਮੈਂ ਸੋਚਿਆ ਉਹਨਾਂ ਦਾ ਪਹਿਲਾ ਪ੍ਰੋਗਰਾਮ ਆ ਤੇ ਉਹਨਾਂ ਨੂੰ ਘਰ ਜਾ ਕੇ ਵਧਾਈ ਦੇ ਕੇ ਆਉਣ ਆਉਂਦੇ ਹਾਂ।
ਦੇਖੋ YouTube family, ਇਹਨਾਂ ਨੇ ਸਾਡੀ ਇੰਨੀ ਸੇਵਾ ਕੀਤੀ, ਵੇਖ ਲਓ।
ਸਾਰਾ ਕੁਝ ਕੋਮਲ ਨੇ ਖਾਧਾ ਇੱਧਰ ਇੱਥੇ।
ਪਹਿਲਾਂ ਸਾਨੂੰ ਕੋਲਡ ਡਰਿੰਕ ਪਿਆਈ, ਹੁਣ ਇਹਨਾਂ ਨੇ ਚਾਹ ਦੀ ਸੇਵਾ ਕੀਤੀ। ਤੇ ਆ ਇਹਨਾਂ ਦਾ ਜੈਕੀ ਪਈ ਜਾਂਦਾ ਸਾਨੂੰ, ਪਈ ਜਾਂਦਾ। ਹਾਂਜੀ ਗਾਇਸ, ਅਸੀਂ ਆ ਚੁੱਕੇ ਆ ਮੰਨੂ ਦੀਦੀ ਕੇ ਘਰ। ਇੱਧਰ ਵੇਖੋ ਕਿੰਨਾ ਸੋਹਣਾ ਵਿਊ, ਬਾਹਰ ਬਹੁਤ ਹਵਾ ਚੱਲਦੀ ਪਈ ਆ। ਆਏ ਮੰਨੂ ਦੀਦੀ ਕਾ ਘਰ। ਆ YouTube family, Mannu ਦੀਦੀ ਹੋਰਾਂ ਨੇ ਰੱਖੀਆਂ ਨੇ ਚਿੜੀਆਂ ਰੰਗ ਬਰੰਗੀਆਂ, ਵੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ। ਉਹ ਗੱਲਾਂ ਕਰਦੀਆਂ ਨਾ।
ਇੱਕ ਪੁੱਠੀ ਵੀ ਲਮਕਦੀ ਹੁੰਦੀ ਆ ਜਿਹੜੀ ਨਾ, ਚੜ ਕੇ ਉੱਪਰ ਇਹਨੇ ਮੂੰਹ ਥੱਲੇ ਕਰਕੇ ਤੇ ਲੱਤਾਂ ਤਾਂ ਕਰਕੇ ਐਂ ਲਮਕ ਜਾਂਦੀ ਪੁੱਠੀ ਪੁੱਠੂ ਪੁੱਠੀ ਲਮਕਦੀ ਹੁੰਦੀ।
ਕਿਹੜੀ? ਅੱਛਾ, ਉੱਲੂ ਵਾਂਗੂ। ਅੱਛਾ,
ਹਮ, ਸਭ ਤੋਂ ਜ਼ਿਆਦਾ ਸ਼ੈਤਾਨ ਆ ਵਾਲੀ ਆਵੇ, ਬੜੇ ਸਟੰਟ ਕਰਦੀ।
ਸਟੰਟ ਕਰਦੀ ਹੈ ਨਾ ਇਹ ਤਾਂ। ਬੜੀਆਂ ਸੋਹਣੀਆਂ ਨੇ ਹਨਾ, ਸਾਰੀਆਂ ਦੇ ਅਲੱਗ-ਅਲੱਗ ਹੀ ਕਲਰ ਨੇ, ਕਿੰਨੀਆਂ ਪਿਆਰੀਆਂ ਲੱਗਦੀਆਂ।
ਹੂੰ ਹੂੰ ਜਦੋਂ ਭਲਾ ਰਾਤ ਨੂੰ ਜਦੋਂ ਮਰਜ਼ੀ ਵੇਖ ਲਓ, ਇਹਨੇ ਐ ਪੁੱਠੀ ਲਮਕੀ ਹੋਣਾ।
ਅੱਛਾ, ਇਹ ਸੌਂਦੀ ਹੋਣੀ ਨਾ ਪੁੱਠੀ ਹੋ ਗਏ, ਇਹਨੂੰ ਆਦਤ ਹੋਣੀ ਹੈ।
ਭਲਾ ਤੂੰ ਚਾਰ ਵਜੇ ਆਣ ਕੇ ਦੇਖ ਲਈ। ਹੂੰ। ਆ ਜਾ
ਹਾਂਜੀ, ਤੁਹਾਡਾ ਘਰ ਬਹੁਤ ਸੋਹਣਾ ਬਣਿਆ ਹੋਇਆ ਹੈ।
ਆ ਮੀਂਹ ਦੇ ਕਰਕੇ ਥੋੜਾ ਜਿਹਾ।
ਹਵਾ ਵੇਖੋ ਕਿੰਨੀ ਚੱਲਦੀ ਪਈ। ਉਹ ਸਾਡੀ ਖੜੀ ਏ ਐਕਟਿਵਾ। ਆ ਵੇਖੋ ਕਿੰਨੀ ਹਵਾ, ਓ ਹੋ ਹੋ, ਕਿੰਨਾ ਮਜ਼ਾ ਆਉਂਦਾ ਹਨਾ।
ਜੇ ਕਿਤੇ ਟ੍ਰੇਨ ਆ ਜਾਏ ਫਿਰ ਤਾਂ।
ਸਹੀ ਗੱਲ ਆ, ਫਿਰ ਤਾਂ ਬਾਲਾ ਹੀ।
ਹੂੰ, ਆ ਜਾ ਇੱਧਰ ਆ ਜਾ। ਪਾਣੀ ਕਿੰਨਾ ਉਹ ਪਾਣੀ ਖੁੱਲਾ ਆਇਆ ਫਿਰ।
ਹਾਂਜੀ, ਇਹਨਾਂ ਦੋਵੇਂ ਮੁੱਦੀਆਂ ਪਈਆਂ ਈ ਏ।
ਆਈ ਸਕਦੇ।
ਹਾਂਜੀ, ਕੀ ਵਿਖਾਉਣ ਜਾ ਰਹੇ ਤੁਸੀਂ ਸਾਨੂੰ?
ਹੂੰ, ਆ ਮੇਰੇ ਬ੍ਰਦਰ ਦੀ ਇੰਗੇਜਮੈਂਟ ਸੀ, ਉਹਨਾਂ ਦੀ ਉਧਰੋਂ ਗਿਫਟ ਮਿਲੇ।
ਅੱਛਾ ਅੱਛਾ, ਸਾਰੀਆਂ ਨੇ ਦਿੱਤੇ ਹੋਣੇ।
ਹੂੰ। ਸਾਲੀਆਂ ਨੇ ਗਿਫਟ ਦਿੱਤੇ।
ਵਾਓ, ਕਿੰਨਾ ਸੋਹਣਾ ਏ, ਬਹੁਤ ਸੋਹਣਾ ਬਣਿਆ ਹੈ ਨਾ।
ਹਾਂ। ਹੂੰ।
ਆਹ ਬੈਡਰੂਮ ਕਿੰਦਾ ਏ?
ਇਹ ਹੈਪੀ ਦਾ।
ਅੱਛਾ ਅੱਛਾ, ਇਹ ਹੈਪੀ ਵੀਰੇ ਦਾ।
ਹੂੰ।
ਠੀਕ ਆ, ਬਹੁਤ ਸੋਹਣਾ ਬਣਿਆ ਨਾ।
ਲਾਈਟ ਨਹੀਂ ਆਉਂਦੀ ਸੀ ਜਦੋਂ ਜਾਣ ਦਾ ਟਾਈਮ ਲਾਈਟ।
ਸਹੀ ਗੱਲ ਆ। ਚਲੋ ਕੋਈ ਨਹੀਂ।
ਅਜੇ ਨਵੇਂ ਨਵੇਂ ਨਾ ਸਾਰਾ ਨਿਊ ਵਾਲਾ।
ਸਹੀ ਗੱਲ ਆ। ਆਹ ਤੁਹਾਡਾ ਕਿਚਨ, ਤੁਹਾਡਾ ਕਿਚਨ ਵੀ ਬੜਾ ਸੋਹਣਾ ਬਣਿਆ ਨਾ।
ਮੈਨੂੰ ਦੇਖ ਗਏ ਜੇ।
ਅੱਛਾ ਅੱਛਾ ਅੱਛਾ, ਸਾਂਭ ਕੇ ਰੱਖਿਆ ਹੋਇਆ ਤੁਸੀਂ।
ਚਿੜੀਆਂ ਦਾ। ਹਾਂ, ਇੱਕ ਚਿੜੀ ਇੱਕ ਚਿੜੀ ਲੰਮੇ ਪਈ ਉਹਨਾਂ ਨੂੰ ਥੱਕੀ ਹੋਈ ਨਾ।
ਠੀਕ। ਅਹ ਥੱਕੀ ਹੋਈ ਆ, ਸਹੀ ਗੱਲ ਆ, ਕੰਮ ਕਰ ਕਰਕੇ ਥੱਕ ਗਈ। ਇੱਧਰ ਪੌੜੀਆਂ ਉੱਪਰ ਜਾਣਾ। ਆਹ ਬੈਡਰੂਮ,
ਹੂੰ ਹੂੰ ਇਹ ਬੈਡਰੂਮ।
ਵਾਹ, ਬੜੀ ਸੋਹਣੀ ਫਰੈਗਰੈਂਸ ਆਉਂਦੀ ਪਈ। ਆ ਐਲ ਈ ਡੀ ਲਗਾਈ ਹੋਈ ਤੁਸੀਂ।
ਪੁੱਛ ਲਈਏ।
ਵਾਓ, ਕਿੰਨਾ ਆ ਉੱਤੇ ਕੌਣ ਸੌਂਦਾ ਕੂਲਰ ਲਾ ਕੇ?
ਸਾਰੇ।
ਤੁਸੀਂ ਸਾਰੇ ਉੱਤੇ ਸੌਂਦੇ ਜੇ?
ਹਾਂ, ਬਹੁਤ ਉੱਤੇ ਸੌ ਗਏ ਤਾਂ ਮੈਂ ਕਿਹਾ ਬਹੁਤ ਮਜ਼ਾ ਆਉਂਦਾ।
ਸੱਚੀ? ਮੈਂ ਤਾਂ ਆਖਿਆ ਨੀਚੇ ਏਸੀ 'ਚ ਸੌਂਦੇ ਹੋਣੇ ਤੁਸੀਂ।
ਨਹੀਂ, ਹੈਪੀ ਸੌਂਦਾ ਕੱਲਾ ਨੀਚੇ, ਸਾਰੇ ਉੱਪਰ ਹੁੰਦੇ, ਮੈਂ ਮੰਮੀ ਡੈਡੀ।
ਅੱਛਾ ਅੱਛਾ, ਤੁਸੀਂ ਉੱਪਰ ਹੁੰਦੇ ਜੇ।
ਹੂੰ। ਹਾਂ, ਇੱਧਰ ਕਿੰਨੀ ਹਰਿਆਲੀ, ਕਿੱਡੀ ਸੋਹਣੀ।
ਸਹੀ ਗੱਲ ਆ। ਆਏ YouTube family, ਸਾਡਾ ਪਿੰਡ ਮੱਲੂ ਵਾਲਾ ਵੇਖ ਸਕਦੇ ਜੇ ਤੁਸੀਂ। ਆ ਸਾਡਾ ਪਿੰਡ, ਉਹ ਗੁਰਦੁਆਰਾ ਸਾਡੇ ਪਿੰਡ ਵਾਲਾ।
ਝੋਨਾ ਲੱਗ ਰਿਹਾ, ਝੋਨਾ ਲੱਗ ਰਿਹਾ।
ਹਾਂਜੀ, ਉਹ ਝੋਨਾ ਲੱਗਦਾ ਪਿਆ। ਹਵਾ ਵੇਖੋ ਕਿੰਨੀ ਸੋਹਣੀ ਚੱਲਦੀ ਪਈ, ਕਿੰਨੀ ਠੰਡੀ ਹਵਾ ਹਨਾ। ਰਾਤ ਨੂੰ ਤਾਂ ਸੱਚੀ ਬੜਾ ਮਜ਼ਾ ਆਉਂਦਾ ਹੋਣਾ ਇੱਥੇ ਸੌਣ ਦਾ ਹਨਾ, ਕੋਠੇ ਤੇ। ਪੱਖੇ ਦੀ ਵੀ ਲੋੜ ਨਹੀਂ ਪੈਂਦੀ ਹੋਣੀ।
ਨਹੀਂ ਪੈਂਦੀ ਹੁਣ ਨਹੀਂ ਆ ਵੈਸੇ, ਨਹੀਂ ਤਾਂ ਪਹਿਲਾਂ ਪੈਂਦੀ ਹੁੰਦੀ ਲੋੜ।
ਹਾਂਜੀ, ਪਹਿਲਾਂ ਤਾਂ ਸੀ, ਹੁਣ ਆ ਮੌਸਮ ਠੰਡਾ ਹੋ ਗਿਆ ਨਾ, ਤਾਂ ਕਰਕੇ। ਆਹ ਫਾਟਕ ਹੈ ਮੱਲੂ ਵਾਲੇ ਦਾ।
ਜਿਹੜਾ ਆਲਮੋਸਟ ਬੰਦ ਹੀ ਰਹਿੰਦਾ।
ਸਹੀ ਗੱਲ ਹੈ, ਚੌਵੀ ਘੰਟੇ। ਪੰਛੀ ਉਹ ਵੇਖੋ ਕਿੱਡੇ ਸੋਹਣੇ,
ਹਾਂ,
ਉਹ ਚਿੜੀਆਂ ਕਿੰਨੀਆਂ ਸੋਹਣੀਆਂ। ਇੱਧਰ ਇਹ ਸਟੇਸ਼ਨ ਆਪਣਾ ਬੂਟੇ ਵਾਲਾ ਸਟੇਸ਼ਨ ਆ। ਮੰਨੂ ਦੀਦੀ ਕੇ ਅਸੀਂ ਕੋਠੇ ਤੇ ਬਹਿ ਕੇ ਸਾਰੀ ਲੋਕੇਸ਼ਨ ਤੁਹਾਨੂੰ ਵਿਖਾਉਣੇ ਪਏ ਆ।
ਆਉਣਾ ਹੋਵੇ ਜਿਹਨੇ ਆ ਸਕਦਾ।
ਹਾਂਜੀ, ਜਿੰਨੇ ਆਉਣਾ ਹੋਵੇ ਮੰਨੂ ਦੀਦੀ ਤੋਂ ਸਾਰਾ ਪਤਾ ਲੈ ਸਕਦਾ। ਹੋਰ ਸੁਣਾਓ ਤੁਸੀਂ ਕੋਈ ਗੱਲਬਾਤ?
ਬਸ ਵਧੀਆ, ਮਿਲ ਕੇ ਚੰਗਾ ਲੱਗਾ ਅੱਜ ਬਹੁਤ ਟਾਈਮ ਬਾਅਦ ਆਂਟੀ ਹੋਣੀ ਸਾਡੇ ਕੋਲ ਆਏ ਨੇ।
ਹਾਂਜੀ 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 ਹੁਣ ਤੁਹਾਡੀ ਵਾਰੀ ਹੈ ਸਾਡੇ ਕੋਲ ਆਉਣ ਦੀ।
ਕੋਮਲ ਵੀ ਆਈ ਨਾਲ, ਮਿਲ ਕੇ ਚੰਗਾ ਲੱਗਾ।
ਹਾਂਜੀ YouTube family, finally ਅਸੀਂ ਘਰ ਪਹੁੰਚ ਚੁੱਕੇ ਹਾਂ। ਅੱਜ ਮੈਮ ਨੇ ਕੀਤੀ ਸੀ ਰਾਈਡ ਤੇ ਬੜਾ ਮਜ਼ਾ ਆਇਆ।
ਰਾਈਡ ਵੀ ਤੇ ਨਾਲ ਅਸੀਂ ਇਹਦੀ ਵੀ ਰਾਈਡ ਕਰਾ
ਸਹੀ ਗੱਲ ਆ, ਨਾਲ ਥਰੈਡਿੰਗ ਵੀ ਕਰਾਏ, ਆਪਦੀ ਡੈਂਟਿੰਗ ਪੇਂਟਿੰਗ ਵੀ ਕਰਾਏ।
ਤੇ ਢੇਰ ਸਾਰੀਆਂ ਕੀਤੀਆਂ ਗੱਲਾਂ ਬਾਤਾਂ।
ਹਾਂਜੀ, ਬਹੁਤ ਮਜ਼ਾ ਆਇਆ ਅੱਜ ਹਨਾ।
ਮੌਸਮ ਵੀ ਬੜਾ ਸੋਹਣਾ ਅੱਜ।
ਬਹੁਤ ਸੋਹਣਾ, ਸਹੀ ਗੱਲ ਆ।
ਇਹੋ ਜਿਹੇ ਮੌਸਮ 'ਚ ਬਾਹਰ ਨਿਕਲਣਾ ਚਾਹੀਦਾ। ਅਸੀਂ ਆਪਦਾ ਕੰਮ ਨਿਬੇੜ ਕੇ ਫਿਰ ਚੰਗੀਆਂ ਗੁੱਪ ਸ਼ੱਪ, ਚੁਗਲੀਆਂ ਸ਼ੁਗਲੀਆਂ ਸਾਰਾ ਕੁਝ ਕਰਤਾ।
ਸਹੀ ਗੱਲ ਆ।
ਕਦੇ ਕਦੇ ਕਰ ਲੈਣੀਆਂ ਚਾਹੀਦੀਆਂ, ਤੁਸੀਂ ਵੀ ਕਰਿਆ ਕਰੋ।
ਹਾਂਜੀ, ਢਿੱਡ ਹੌਲਾ ਹੋ ਜਾਂਦਾ।
ਸਹੀ ਗੱਲ। ਜਦੋਂ ਮੈਂ ਗਈ ਸੀ ਉਦੋਂ ਮੈਨੂੰ ਸੂਟ ਪੂਰਾ ਟਾਈਟ ਸੀ, ਹੁਣ ਥੋੜਾ ਜਿਹਾ ਢਿੱਲਾ ਹੋ ਗਿਆ।
ਕਰਨੀ ਆ। ਸਹੀ ਗੱਲ ਆ, ਹੁਣ ਲੂਜ਼ ਹੋ ਗਿਆ। ਮੰਨੂ ਦੀਦੀ ਵੀ ਕਹਿੰਦੇ ਸੀ ਨਾ, ਕਹਿੰਦੇ ਹੁਣ ਤਾਂ ਮੰਮੀ ਦਾ ਸੂਟ ਖੁੱਲਾ ਹੋ ਗਿਆ ਹੁਣ।
ਸਹੀ ਗੱਲ।
ਵਾਹਿਗੁਰੂ,
ਕਰੇ ਵੀ ਕਿੰਨੇ ਕੰਮ।
ਸਹੀ ਗੱਲ ਆ।
ਕੀ ਹੋ ਗਿਆ ਕੋਮਲ?
ਓਹ ਸੀਰੀਅਸ ਜੇ ਜਦੋਂ ਸੀਨ ਆ ਜਾਂਦਾ ਨਾ, ਮੇਰਾ ਹਾਸਾ ਨਿਕਲ ਜਾਂਦਾ।
ਤੂੰ ਤਾਂ ਮੈਨੂੰ ਅਤਿਆਚਾਰੀ ਤਾਈ ਬਣਾਤਾ, ਭਲਾ ਲੋਕੀ ਮੈਨੂੰ ਗਾਲਾਂ ਕੱਢ ਕੱਢ ਮੇਰਾ ਜਲੂਸ ਕੱਢ ਦੇਣ।
ਨਹੀਂ ਨਹੀਂ ਬਈ ਨਹੀਂ, ਇਹ ਅਸੀਂ ਇਸ ਕਰਕੇ ਬਣਾ ਰਹੇ ਹਾਂ ਕਿਉਂਕਿ ਅਸੀਂ ਇੱਕ ਸਿੱਖਿਆ ਦੇਣਾ ਚਾਹੁੰਦੇ ਹਾਂ ਹਨਾ, ਤੇ ਪਰ ਇਹਦੇ ਵਿੱਚ ਇਹੋ ਜਿਹਾ ਕੋਈ ਸੀਨ ਨਹੀਂਗਾ ਵੀ ਰਿਐਲਿਟੀ ਵਿੱਚ ਇੱਦਾਂ ਦਾ ਕੁਝ ਨਹੀਂ ਹੈਗਾ।
ਹੂੰ
ਇਹ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਆ।
ਹੂੰ ਤੇ ਅਸੀਂ ਇੱਕ ਬਣਾ ਰਹੇ ਹਾਂ ਵੀਡੀਓ ਜਿਹਦੇ ਵਿੱਚ ਕੋਮਲ ਦਾ- ਉਹ ਤੁਹਾਨੂੰ ਵੀਡੀਓ 'ਚ ਪਤਾ ਲੱਗ ਜਾਊਗਾ।
ਹਾਂਜੀ। ਹਾਂਜੀ, ਸਹੀ ਗੱਲ ਆ, ਪਰ ਨਾਲ ਨਾਲ ਅਸੀਂ ਫਨ ਵੀ ਬਹੁਤ ਕਰਦੇ ਆ, ਬੜਾ ਫਨ ਕਰਦੇ।
ਓਕੇ। ਸਹੀ ਗੱਲ ਆ। ਕੋਮਲ ਤੋਂ ਜਿਹੜਾ ਸੀਰੀਅਸ ਹੁੰਦਾ ਬਣਾਉਣਾ ਹੁੰਦਾ ਨਾ, ਅਹ ਰੋਣ ਤੋਂ ਨਾਲ ਇਹ ਇਹ ਦੰਦ ਕੱਢਣ ਲੱਗ ਪੈਂਦੀ।
ਸਹੀ ਗੱਲ ਆ, ਪਰ ਜਦੋਂ ਮੈਂ ਕੋਈ ਮੂਵੀ ਵੇਖਦੀ ਉਦੋਂ ਰੋਣ ਲੱਗ ਪੈਂਦੀ, ਜਦੋਂ ਆਪ ਕਰਨਾ ਹੁੰਦਾ ਤਾਂ ਹੱਸਣ ਲੱਗ ਪੈਂਦੀ, ਪਤਾ ਨਹੀਂ ਕੀ ਚੱਕਰ ਏ।
ਸਹੀ ਗੱਲ ਆ। ਤੇਰੇ ਤੋਂ ਹੁਣ ਹੱਸਣ ਵਾਲੇ ਹੀ ਕਰਾਇਆ ਕਰਨੇ।
ਹਾਂਜੀ, ਸਹੀ ਗੱਲ ਆ, ਹੱਸਣ ਵਾਲੇ ਵੀ ਨਹੀਂ ਸਹੀ ਹੋਣੇ ਉਹ ਵੀ, ਜੇ ਮੈਂ ਹੱਸ ਪਈ YouTube family ਨੇ ਡਰ ਜਾਣਾ।
ਇਹ ਕਿਵੇਂ ਹੱਸਦੀ ਹੁੰਦੀ, ਹੱਸ ਕੇ ਵਿਖਾਈ ਇੱਕ ਵਾਰੀ।
ਹੁਣ ਮੈਂ ਤਾਂ ਹਾਸਾ ਨਹੀਂ ਆਉਣਾ ਜਦੋਂ ਕਿਤੇ।
ਸਹੀ ਗੱਲ ਆ, ਉਹ ਨੈਚੁਰਲੀ ਜਿਹੜਾ ਆਉਣਾ ਹੈ ਉਹ ਉਦੋਂ ਹੀ ਹੋਣਾ।
ਹਾਂਜੀ, ਸਹੀ ਗੱਲ ਏ।
ਓਕੇ।